ਜਿਹੜਾ ਕੰਨੈ ਖੇਡਾਂ ਵੱਲ ਕੰਨੈ ਸਾਡੀ ਸਰਕਾਰ ਦਾ ਰੁਝਾਨ ਬੱਚਿਆਂ ਨੂੰ, ਨੌਜਵਾਨਾਂ ਨੂੰ ਜੋੜਨ ਦਾ ਏ, ਉਹ ਉਪਰਾਲੇ ਦੇ ਤਹਿਤ ਅਸੀਂ ਕਹਿੰਦੇ ਇੱਥੇ ਕੁਸ਼ਤੀਆਂ ਦੰਗਲ ਸਾਡਾ ਹੋ ਰਿਹਾ ਦੂਜਾ। ਜਿਹੜੇ ਕੰਨੇ ਅਖਾੜੇ ਪਿੱਛੇ ਰਹਿ ਚੁੱਕੇ ਨੇ, ਉਹਨਾਂ ਨੂੰ ਅੱਗੇ ਲੈ ਕੇ ਆਉਣਾ ਸਾਡਾ ਮਕਸਦ ਹੈ, ਨੌਜਵਾਨ ਪੀੜ੍ਹੀ ਨੂੰ ਅੱਗੇ ਚੱਕਣਾ ਤੇ ਖੇਡਾਂ ਵੱਲ ਅੱਗੇ ਕਰਨਾ ਹੈ। ਇਸ ਵਾਰ ਕੰਨੇ ਜਿਹੜਾ ਆਪਣਾ ਆਮ ਆਦਮੀ ਪਾਰਟੀ ਤੋਂ ਮੁੱਖ ਮਹਿਮਾਨ ਅਜੇ ਸਿੰਘ ਲਿਬੜਾ ਜੀ ਨੇ।
ਤੇ ਮੇਰੀ ਸਾਰੇ ਹੀ ਸ਼ਹਿਰ ਵਾਸੀਆਂ ਨੂੰ ਬੇਨਤੀ ਆ, ਹੁੰਮ ਹੁਮਾ ਕੇ 2 ਤਰੀਕ ਨੂੰ ਕੁਸ਼ਤੀਆਂ ਦੇਖਣ ਪਹੁੰਚੋ ਜੀ।
ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਮੈਂ ਆਮ ਆਦਮੀ ਪਾਰਟੀ ਜ਼ਿਲ੍ਹਾ ਜੁਆਇੰਟ ਸਕੱਤਰ ਰਣਦੀਪ ਸਿੰਘ ਸੋਢੀ। ਇੱਥੇ ਕੰਨੇ ਪਿਛਲੇ ਸਾਲ ਵੀ ਅਸੀਂ ਕੰਨੇ ਜਿਹੜਾ ਕੰਨੇ ਖੇਡਾਂ ਵੱਲ ਕੰਨੇ ਸਾਡੀ ਸਰਕਾਰ ਦਾ ਰੁਝਾਨ ਬੱਚਿਆਂ ਨੂੰ, ਨੌਜਵਾਨਾਂ ਨੂੰ ਜੋੜਨ ਦਾ ਏ, ਉਹ ਉਪਰਾਲੇ ਦੇ ਤਹਿਤ ਅਸੀਂ ਕਹਿੰਦੇ ਇੱਥੇ ਕੁਸ਼ਤੀਆਂ ਦੰਗਲ ਸਾਡਾ ਹੋ ਰਿਹਾ ਦੂਜਾ ਸਰਹੰਦ ਸ਼ਹਿਰ ਅਖਾੜੇ ਵਿੱਚ। ਪਿਛਲੇ ਸਾਲ ਵੀ ਬਹੁਤ ਵਧੀਆ ਹੋਇਆ ਤੇ ਇਸ ਵਾਰ ਕੰਨੇ ਜਿਹੜਾ ਆਪਣਾ ਆਮ ਆਦਮੀ ਪਾਰਟੀ ਤੋਂ ਮੁੱਖ ਮਹਿਮਾਨ ਅਜੇ ਸਿੰਘ ਲਿਬੜਾ ਜੀ ਨੇ ਤੇ ਹੋਰ ਸਾਡੇ ਜਿਹੜੇ ਬਾਕੀ ਲੀਡਰਸ਼ਿਪ ਹੈ ਜਿਹੜੀ ਆਮ ਆਦਮੀ ਪਾਰਟੀ ਦੀ, ਉਹ ਇੱਥੇ ਸਮੁੱਚੇ ਢੰਗ ਨਾਲ ਇੱਥੇ ਪਹੁੰਚ ਰਹੀ ਹੈ ਤੇ ਇਸ ਵਾਰ ਵੀ ਅਸੀਂ ਬਹੁਤ ਵਧੀਆ ਤਰੀਕੇ ਨਾਲ ਮਨਾਵਾਂਗੇ ਦੁਸਹਿਰਾ।
ਕਿੰਨੇ ਕੁ ਪਹਿਲਵਾਨ ਆ ਰਹੇ ਨੇ ਜੀ ਬਾਹਰੋਂ?
ਤੇ ਸਾਡੇ ਕੰਨਾ ਇੱਥੇ ਸੱਦੇ ਹੋਏ ਜਿਹੜੇ ਅਖਾੜੇ ਨੇ, ਉਹ ਅਸੀਂ ਭਲਵਾਨਾਂ ਨੂੰ ਕਰਿਆ, ਕਿਉਂਕਿ ਜਿਹੜਾ ਇਹ ਸਾਰਾ ਕੰਮ ਬੱਗਾ ਭਲਵਾਨ ਜੀ ਤੇ ਤਰਸੇਮ ਭਲਵਾਨ ਜੀ ਜਿਹੜੇ ਨੇ ਇਹਨਾਂ ਦੇ ਸ਼ਾਗਿਰਦ ਨੇ, ਤੇ ਉਹ ਕੰਨੇ ਇਹਨਾਂ ਦੀ ਰਹਿਨੁਮਾਈ ਹੇਠ ਇਹਨਾਂ ਨੇ ਉਹ ਅਖਾੜੇ ਸੱਦੇ ਨੇ ਜਿਹੜੇ ਕੰਨੇ ਵਿਸ਼ੇਸ਼ ਤੌਰ ਤੇ ਇੱਥੇ ਬੱਚਿਆਂ ਨੂੰ ਸਨਮਾਨਿਤ ਕਰਨਾ, ਉਹਨਾਂ ਅਖਾੜਿਆਂ ਨੂੰ ਸਨਮਾਨਿਤ ਕਰਨਾ। ਜਿਹੜੇ ਕੰਨੇ ਅਖਾੜੇ ਪਿੱਛੇ ਰਹਿ ਚੁੱਕੇ ਨੇ, ਉਹਨਾਂ ਨੂੰ ਅੱਗੇ ਲੈ ਕੇ ਆਉਣਾ ਸਾਡਾ ਮਕਸਦ ਹੈ, ਨੌਜਵਾਨ ਪੀੜ੍ਹੀ ਨੂੰ ਅੱਗੇ ਚੱਕਣਾ ਤੇ ਖੇਡਾਂ ਵੱਲ ਅੱਗੇ ਕਰਨਾ ਹੈ।
ਮੈਂ ਗੁਰਪ੍ਰੀਤ ਸਿੰਘ ਕੈੜੇ, ਐਡਵੋਕੇਟ, ਡਿਸਟ੍ਰਿਕਟ ਕੋਰਟ ਫਤਿਹਗੜ੍ਹ ਸਾਹਿਬ। ਮੇਰੇ ਨਾਲ ਸਾਥੀ ਰਣਦੀਪ ਸਿੰਘ ਸੋਢੀ ਤੇ ਹੋਰ ਮੇਰੇ ਸਾਥੀ ਸੋਨੀ ਵੀ ਆਸਟ੍ਰੇਲੀਆ, ਬਹਾਦਰ ਜਲਾਲ ਬਿੰਦਰ ਜੀ ਤੇ ਆਪਣਾ ਬੱਗਾ ਭਲਵਾਨ ਜੀ, ਬਾਕੀ ਸਾਰੇ ਮੇਰੇ ਸਾਥੀ ਖੜ੍ਹੇ ਨੇ।
ਬੱਗਾ ਭਲਵਾਨ ਜੀ।
ਅਸੀਂ ਦੂਸਰਾ ਦੁਸ਼ਹਿਰਾ ਕਮੇਟੀ ਸਰਹੰਦ ਵੱਲੋਂ ਕੁਸ਼ਤੀ ਦਾ ਟੂਰਨਾਮੈਂਟ ਕਰਵਾ ਰਹੇ ਹਾਂ। ਪਿਛਲੇ ਸਾਲ ਵੀ ਕਰਵਾਇਆ ਸੀ, ਬਹੁਤ ਹੁੰਗਾਰਾ ਸਾਨੂੰ ਲੋਕਾਂ ਦਾ ਮਿਲਿਆ। ਇਸ ਵਾਰ ਵੀ ਅਸੀਂ ਕਰਾ ਰਹੇ ਹਾਂ, ਸਾਰੇ ਦੇ ਸਹਿਯੋਗ ਨਾਲ, ਸ਼ਹਿਰ ਦੇ ਸਹਿਯੋਗ ਨਾਲ ਕਰਾ ਰਹੇ ਹਾਂ। ਤੇ ਮੇਰੀ ਸਾਰੇ ਹੀ ਸ਼ਹਿਰ ਵਾਸੀਆਂ ਨੂੰ ਬੇਨਤੀ ਆ, ਹੁੰਮ ਹੁਮਾ ਕੇ 2 ਤਰੀਕ ਨੂੰ ਕੁਸ਼ਤੀਆਂ ਦੇਖਣ ਪਹੁੰਚੋ ਜੀ। ਇਸ ਦੇ ਵਿੱਚ ਕੁਸ਼ਤੀਆਂ ਦੇ ਵਿੱਚ ਸਾਡੀ ਸਵੇਰੇ 10 ਵਜੇ ਤੋਂ ਲੈ ਕੇ 5 ਵਜੇ ਤੱਕ ਜੋ ਕੁਸ਼ਤੀਆਂ ਅਸੀਂ ਕਰਵਾਵਾਂਗੇ। ਇਸ ਦੇ ਵਿੱਚ ਮੁੱਖ ਮਹਿਮਾਨ ਅਜੇ ਸਿੰਘ ਲਿਬੜਾ ਜੀ ਹੋਣਗੇ ਤੇ ਬਾਕੀ ਸਾਡੇ ਜਿਹੜੀ ਟੀਮ ਦੇ ਮੈਂਬਰ ਨੇ ਉਹ ਸਾਰਾ ਪ੍ਰਬੰਧ ਕਰ ਰਹੇ ਤੇ ਵਧੀਆ ਪ੍ਰਬੰਧ ਕੀਤਾ ਹੈ। ਜੋ ਅੱਜ ਗਰਾਊਂਡ ਦਾ ਵਿੱਚ ਮੁਆਇਨਾ ਸੀ ਉਹ ਕੀਤਾ ਅਸੀਂ ਅੱਜ ਆ ਕੇ।